ਜਿਨ ਬਣਾਈਆਂ। ਕਹਿੰਦੇ, ਵੇਖ ਤੈਨੂੰ ਕਿੰਨੀਆਂ ਦਾਤਾਂ ਉਸ ਮਾਲਕ ਨੇ ਦਿੱਤੀਆਂ ਨੇ। ਇਸ ਕਰਕੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਨੂੰ ਸਾਰਿਆਂ ਨੂੰ ਸਮਝਾਉਂਦੇ ਨੇ, ਗੁਰ ਪ੍ਰਸਾਦ ਮੇਰਾ ਮਨ ਵਸਿਆ, ਜੋ ਮਾਂਗੋ ਸੋ ਪਾਵੋ ਰੇ। ਸਤਿਗੁਰੂ ਜੀ ਨੇ ਬਚਨ ਕਹੇ, ਕਹਿਣ ਲੱਗੇ, ਗੁਰੂ ਦੀ ਕਿਰਪਾ ਦੇ ਨਾਲ ਐਸਾ ਦਾਤਾ ਮੇਰੇ ਮਨ ਵਿੱਚ ਵਸ ਗਿਆ ਵੀ ਉਹਦੇ ਕੋਲੋਂ ਹੁਣ ਜਿਹੜੀ ਦਾਤ ਅਸੀਂ ਮੰਗਦੇ ਹਾਂ, ਉਹ ਸਾਨੂੰ ਪ੍ਰਾਪਤ ਹੁੰਦੀ ਹੈ। ਆਪਾਂ ਆਮ ਕਰਕੇ ਛੋਟੇ-ਛੋਟੇ ਬੱਚਿਆਂ ਨੂੰ ਜਦੋਂ ਗੁਰਬਾਣੀ ਦੇ ਸ਼ਬਦ ਕੰਠ ਕਰਾਉਂਦੇ ਹਾਂ, ਜਿਹੜੇ ਸਕੂਲਾਂ ਵਿੱਚ ਧਾਰਮਿਕ ਤੌਰ ਤੇ ਵੀ ਪ੍ਰੇਅਰ ਕਰਾਈ ਜਾਂਦੀ, ਤੇ ਉੱਥੇ ਇਹ ਸ਼ਬਦ ਕਈ ਵਾਰ ਬੱਚੇ ਪੜ੍ਹਦੇ ਨੇ, ਪ੍ਰਭਾਤ ਫੇਰੀਆਂ ਵਿੱਚ ਆਪਾਂ ਸੁਣਦੇ ਹਾਂ ਕਿ ਜਦੋਂ ਸਤਿਗੁਰੂ ਜੀ ਦੀ ਬਾਣੀ ਦੇ ਬਚਨ ਪੜ੍ਹੇ ਜਾਣ, ਚਤੁਰ ਦਿਸਾ ਕੀਨੋ ਬਲ ਆਪਣਾ ਸਿਰ ਉੱਪਰ ਕਰ ਧਾਰਿਓ। ਇਹਦੇ ਅਖੀਰ ਵਿੱਚ ਸਤਿਗੁਰਾਂ ਨੇ ਬਚਨ ਕਿਹਾ ਕਿ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਉਹਨਾਂ ਨੂੰ ਵਿਸ਼ਵਾਸ ਆ ਜਾਂਦਾ ਵੀ ਅਸੀਂ ਜੋ ਆਪਣੇ ਮਾਲਕ ਤੋਂ ਮੰਗੀਏ, ਸਾਡਾ ਮਾਲਕ ਸਾਨੂੰ ਉਹ ਦਾਤਾਂ ਬਖਸ਼ਿਸ਼ ਕਰਦਾ। ਮਾਣ ਮਾਂਗੋ ਤਾਣ ਮਾਂਗੋ ਧਨ ਲਖਮੀ ਸੁਤ ਦੇ।